ਹਾਂਜੀ ਵੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਹਨਾ ਰਿਸ਼ਤਿਆਂ ਬਾਰੇ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਸੀ, ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਜਦੋਂ ਆਪਾਂ ਕਿਸੇ ਤਰ੍ਹਾਂ ਬਿਜ਼ਨਸ 'ਚ ਬਿਜ਼ੀ ਹੋ ਜਾਂਦੇ ਹਾਂ ਤੇ ਜਾਂ ਕਿਸੇ ਹੋਰ ਜੋਬ 'ਚ ਬਿਜ਼ੀ ਹੋ ਜਾਂਦੇ ਹਾਂ ਜਾਂ ਕੋਈ ਆਪਣੇ ਘਰ ਦੇ ਕੰਮ ਹੁੰਦੇ ਉੱਧਰ ਵਿਅਸਤ ਰਹਿੰਦੇ ਹਾਂ, ਤਾਂ ਆਪਾਂ ਆਪਣੀ ਫੈਮਿਲੀ ਨੂੰ ਘੱਟ ਟਾਈਮ ਦੇ ਪਾਉਂਦੇ ਹਾਂ, ਰਿਸ਼ਤਿਆਂ ਨੂੰ ਘੱਟ ਦੇ ਟਾਈਮ ਦੇ ਪਾਉਂਦੇ ਹਾਂ, ਆਪਾਂ ਆਪਣਿਆਂ ਤੋਂ ਥੋੜ੍ਹਾ ਦੂਰ ਹੋਣ ਲੱਗ ਜਾਂਦੇ ਹਾਂ। ਤੇ ਆਪਾਂ ਉਹਨਾਂ ਬਾਰੇ ਅੱਜ ਗੱਲ ਕਰਦੇ ਹਾਂ ਤੁਹਾਡੇ ਨਾਲ ਕਿ ਜੇਕਰ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ ਜਾਂ ਆਪਾਂ ਖੇਤੀਬਾੜੀ 'ਤੇ ਲਾ ਲਓ, ਖੇਤੀਬਾੜੀ ਕਰਦੇ ਹਾਂ ਜਾਂ ਕੋਈ ਹੋਰ ਜੋਬ ਕਰਦੇ ਹਾਂ, ਆਪਾਂ ਨੂੰ ਜੋਬ ਮਿਲ ਜਾਂਦੀ ਹੈ ਸਰਕਾਰੀ, ਉਹ ਕਰਦੇ ਹਾਂ, ਤਾਂ ਆਪਣੇ ਕੋਲੇ ਜਿਵੇਂ ਕਿ ਲਾ ਲਓ ਆਪਣੇ ਕੋਲੇ ਟਾਈਮ ਟੂ ਟਾਈਮ ਆਪਾਂ ਕੰਮ ਕਰਨਾ ਹੁੰਦਾ ਅਤੇ ਆਪਣੇ ਕੋਲੇ ਟਾਈਮ ਬਹੁਤ ਘੱਟ ਹੁੰਦਾ। ਉੱਧਰ ਹੋ ਜਾਂਦਾ ਖਾਸ ਕਰ ਲੇਡੀਜ਼ ਨੂੰ ਲਾ ਲਓ ਵੀ ਜਿਵੇਂ ਜੋਬ 'ਤੇ ਜਾਣਾ, ਫਿਰ ਘਰ ਦੇ ਕੰਮ ਹੋ ਜਾਂਦੇ ਆ, ਮੋਰਨਿੰਗ ਹੋ ਗਿਆ, ਈਵਨਿੰਗ ਹੋ ਗਿਆ, ਫਿਰ ਅੱਗੇ ਬੱਚਿਆਂ ਦੀ ਟੈਨਸ਼ਨ ਹੋ ਗਈ ਵੀ ਜੇ ਬੱਚੇ ਇਕੱਲੇ ਘਰ ਛੱਡ ਕੇ ਜਾਂਦੇ ਆ ਤਾਂ ਵੀ ਫਿਰ ਉਹ ਮਾਇੰਡ 'ਚ ਤਾਂ ਉਹ ਚੀਜ਼ਾਂ ਘੁੰਮਦੀਆਂ ਰਹਿੰਦੀਆਂ ਵੀ ਸਾਡੇ ਬੱਚੇ ਅੱਜ ਘਰ ਹੈਗੇ ਆ ਤਾਂ ਕੀ ਪਤਾ ਉਹ ਕਿੱਦਾਂ ਰਹਿੰਦੇ ਹੋਣਗੇ, ਉਹਨਾਂ ਦਾ ਦਿਲ ਲੱਗਦਾ ਹੋਊ ਜਾਂ ਨਾ। ਅਤੇ ਉਹਨਾਂ ਚੀਜ਼ਾਂ ਬਾਰੇ ਲੇਡੀਜ਼ ਨੂੰ ਥੋੜ੍ਹਾ ਜ਼ਿਆਦਾ ਜਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਹੈ ਨਾ, ਥੋੜ੍ਹਾ ਜ਼ਿਆਦਾ ਹੈਂਡਲ ਕਰਨਾ ਪੈਂਦਾ ਹੈਗਾ, ਬਹੁਤ ਕੁਛ ਆਪਦੇ ਦਿਮਾਗ 'ਤੇ ਝੇਲਣਾ ਪੈਂਦਾ ਹੈਗਾ। ਅੱਜ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਜਿਵੇਂ ਕਿ ਆਪਾਂ ਕੋਈ ਵੀ ਬਿਜ਼ਨਸ ਸ਼ੁਰੂ ਕਰ ਲਿਆ ਅਤੇ ਫਿਰ ਆਪਾਂ ਟਾਈਮ 'ਤੇ ਉੱਥੇ ਆਉਣਾ, ਆਪਣਾ ਇੱਕ ਸਮਾਂ ਬੱਝ ਜਾਂਦਾ ਵੀ ਆਪਾਂ ਜਿਵੇਂ ਕਿ ਮੋਰਨਿੰਗ ਲਾ ਲਓ ਦਸ ਤੋਂ ਲੱਗ ਕੇ ਆਪਾਂ ਸੱਤ ਵਜੇ ਤੱਕ ਕੰਮ ਕਰਨਾ ਅਤੇ ਮੋਰਨਿੰਗ ਨਿਕਲਣਾ, ਉਸ ਤੋਂ ਪਹਿਲਾਂ ਆਪਾਂ ਘਰ ਦੇ ਕੰਮ ਨਿਪਟਾਉਣੇ, ਆਪਣੇ ਬੱਚਿਆਂ ਦਾ ਖਿਆਲ ਰੱਖਣਾ ਹੈ ਨਾ, ਆਪਣੀ ਫੈਮਿਲੀ ਨੂੰ ਵੀ ਟਾਈਮ ਦੇਣਾ, ਉਹਨਾਂ ਨਾਲ ਵੀ ਕੁਛ ਟਾਈਮ ਗੱਲਾਂ ਬਾਤਾਂ ਕਰਨੀਆਂ, ਟਾਈਮ ਸਪੈਂਡ ਕਰਨਾ। ਜੇ ਆਪਾਂ ਆਪਣੇ ਨੇੜੇ ਦੇ ਏਰੀਏ 'ਚ ਜੋਬ ਕਰਦੇ ਹਾਂ ਕੋਈ ਵੀ, ਤਾਂ ਚਲੋ ਆਪਾਂ ਯਾਨੀ ਕਿ ਮੋਰਨਿੰਗ ਆਏ, ਸ਼ਾਮ ਨੂੰ ਚਲੇ ਗਏ ਹੈ ਨਾ, ਅਪ ਡਾਊਨ ਕਰਦੇ ਰਹਿੰਦੇ ਹਾਂ। ਜੇ ਆਪਾਂ ਨੂੰ ਕੋਈ ਜੋਬ ਹੈਗੀ ਆ ਦੂਰ ਦੀ ਮਿਲ ਜਾਂਦੀ ਹੈ ਕਈ ਵਾਰੀ, ਤਾਂ ਫਿਰ ਆਪਾਂ ਨੂੰ ਆਪਣਿਆਂ ਤੋਂ ਵੀ ਦੂਰ ਰਹਿਣਾ ਪੈਂਦਾ ਹੈਗਾ। ਕਈ ਵਾਰੀ ਸਿਚੁਏਸ਼ਨ ਇੱਦਾਂ ਦੀ ਹੁੰਦੀ ਆ ਵੀ ਆਪਾਂ ਆਪਣੀ ਫੈਮਿਲੀ ਨੂੰ ਨਾਲ ਨਹੀਂ ਸ਼ਿਫਟ ਕਰ ਸਕਦੇ ਗੇ। ਕਈ ਵਾਰ ਇੱਦਾਂ ਹੁੰਦਾ ਵੀ ਥੋੜ੍ਹਾ ਦੂਰ ਹੁੰਦਾ ਤਾਂ ਵੀ ਨਹੀਂ ਆਪਣਾ ਸੈੱਟ ਬੈਠਦਾ ਗਾ। ਜੇ ਆਪਾਂ ਅਪ ਡਾਊਨ ਕਰਦੇ ਹਾਂ ਤਾਂ ਫਿਰ ਵੀ ਆਪਣੇ ਕੋਲੇ ਕੁਛ ਟਾਈਮ ਬਚ ਜਾਂਦਾ ਵੀ ਮੋਰਨਿੰਗ ਵੀ ਆਪਾਂ ਮਿਲਦੇ ਹਾਂ ਅਤੇ ਈਵਨਿੰਗ ਵੀ ਮਿਲਦੇ ਹਾਂ। ਅਤੇ ਨਹੀਂ ਫਿਰ ਜੇ ਆਪਾਂ ਦੂਰ ਰਹਿੰਦੇ ਹਾਂ ਤਾਂ ਮੰਨ ਕੇ ਚਲੋ ਇੱਕ ਹਫ਼ਤਾ ਆਪਣਾ ਨਿਕਲਦਾ ਹੀ ਨਿਕਲਦਾ, ਵੀ ਆਪਾਂ ਨੂੰ ਇੱਕ ਸੰਡੇ ਬਚਦਾ ਹੁੰਦਾ ਵੀ ਜਦੋਂ ਆਪਾਂ ਆਪਣੀ ਫੈਮਿਲੀ ਨੂੰ ਮਿਲ ਸਕਦੇ ਹਾਂ। ਅਤੇ ਬਾਕੀ ਜਿਹੜੇ ਰਿਸ਼ਤੇ ਹੋ ਜਾਂਦੇ ਹੈਗੇ ਆ, ਆਪਾਂ ਆਪਣੇ ਪਰਿਵਾਰ ਨੂੰ ਮਿਲਦੇ ਹਾਂ। ਜਦੋਂ ਆਪਣੇ ਕੋਲ ਇੱਕ ਦਿਨ ਦਾ ਟਾਈਮ ਹੋਇਆ, ਆਪਾਂ ਉਹਨਾਂ ਕੋਲ ਇੱਕ ਦਿਨ ਹੀ ਸਪੈਂਡ ਕਰਾਂਗੇ ਅਤੇ ਬਾਕੀ ਜਿਹੜੇ ਰਿਸ਼ਤੇ ਹੋਏ ਉਹਨਾਂ ਨੂੰ ਆਪਾਂ ਫੇਰ ਨਹੀਂ ਟਾਈਮ ਦੇ ਪਾਉਂਦੇ। ਜਿਹੜੀ ਪਹਿਲਾਂ ਦੀ ਲਾਈਫ ਹੁੰਦੀ ਸੀ ਹੈ ਨਾ, ਲੋਕਾਂ ਦੀ ਲਾਈਫ ਇੱਦਾਂ ਦੀ ਹੁੰਦੀ ਸੀ ਵੀ ਆਪਣਿਆਂ 'ਚ ਮਿਲਣਾ ਵਿਚਰਨਾ ਉਹਨਾਂ ਨੇ, ਜਿਵੇਂ ਕਿ ਅੱਗੇ ਲੋਕ ਰਿਸ਼ਤੇਦਾਰੀਆਂ 'ਚ ਜਾਂਦੇ, ਤਿੰਨ ਤਿੰਨ ਚਾਰ ਚਾਰ ਦਿਨ ਲਾਉਂਦਾ ਅਗਲਾ ਜਾ ਕੇ, ਵਧੀਆ ਸਾਰਿਆਂ ਨੂੰ ਮਿਲਦਾ। ਪਰ ਅੱਜ ਕੱਲ੍ਹ ਟਾਈਮ ਆ ਗਿਆ ਵੀ ਇੱਕ ਰਾਤ ਮਸਾਂ, ਇੱਕ ਰਾਤ ਦਾ ਟਾਈਮ ਅਗਲੇ ਕੋਲੇ ਮਸਾਂ ਹੁੰਦਾ, ਨਹੀਂ ਤਾਂ ਜਿਵੇਂ ਕਿ ਮੋਰਨਿੰਗ ਗਿਆ, ਈਵਨਿੰਗ ਵਾਪਿਸ। ਅਤੇ ਪਿਛਲੇ ਟਾਈਮਾਂ 'ਚ ਹੁਣ ਵੀ ਅਗਲਾ ਜਾਂਦਾ, ਸੋਚ ਲੈਂਦਾ ਵੀ ਅੱਜ ਇਸ ਰਿਸ਼ਤੇਦਾਰੀ 'ਚ ਗਏ ਹਾਂ, ਚਲੋ ਦੋ ਦਿਨ ਲਾਵਾਂਗੇ, ਫਿਰ ਅੱਗੇ ਨੇੜੇ ਰਿਸ਼ਤੇਦਾਰੀ ਪੈਂਦੀ ਹੁੰਦੀ ਵੀ ਉੱਥੇ ਵੀ ਹੋ ਹੀ ਆਵਾਂਗੇ, ਚਲੋ ਕੋਈ ਗੱਲ ਨਹੀਂ, ਹੈ ਨਾ। ਅਤੇ ਹੁਣ ਤਾਂ ਉਹ ਜਿਹੜਾ ਜ਼ਮਾਨਾ ਸੀ ਉਹ ਸਾਰਾ ਖਤਮ ਹੋ ਗਿਆ। ਹੁਣ ਅਗਲਾ ਬਾਹਲੀ ਗੱਲ ਕੀ ਹੈ ਵੀ ਇੱਕ ਦਿਨ ਦਿਨ ਦਾ ਟਾਈਮ ਮਸਾਂ ਕੱਢਦਾ, ਉਹ ਵੀ ਜਦੋਂ ਕਿਤੇ ਆਪਾਂ ਨੂੰ ਐਮਰਜੈਂਸੀ ਹੁੰਦੀ ਹੈ ਵੀ ਅੱਜ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਨਹੀਂ ਸਰਨਾ ਜਾਏ ਬਿਨਾਂ, ਜਾਣਾ ਹੀ ਪੈਣਾ, ਫੇਰ ਆਪਾਂ ਨਿਕਲਦੇ ਹਾਂ। ਨਹੀਂ ਤਾਂ ਉੱਦਾਂ ਜੇ ਕਿਸੇ ਦਾ ਮੰਨ ਕੇ ਚੱਲੋ ਵੀ ਬਿਮਾਰ ਵੀ ਹੋ ਗਿਆ, ਆਪਣੇ 'ਤੇ ਲਾ ਲਓ ਵੀ ਜੇ ਕੋਈ ਬਿਮਾਰ ਵੀ ਹੋ ਗਿਆ, ਆਪਾਂ ਸੋਚ ਲੈਂਦੇ ਹਾਂ ਵੀ ਜਾਣ ਦਾ ਟਾਈਮ ਨਹੀਂ ਗਾ ਅਤੇ ਆਪਣੇ ਫੋਨ 'ਤੇ ਹੀ ਗੱਲ ਕਰਕੇ ਪਤਾ ਕਰ ਲੈਂਦੇ ਹਾਂ ਵੀ ਕਿੱਦਾਂ ਉਹਦੀ ਸਿਹਤ, ਹੈ ਨਾ। ਇੰਨਾ ਕੁ ਜ਼ਮਾਨਾ ਬਦਲ ਗਿਆ, ਹੈ ਨਾ। ਇਹ ਜ਼ਮਾਨਾ ਕਿਉਂ ਬਦਲਿਆ? ਵੀ ਆਪਾਂ ਆਪਦੇ ਕੰਮਾਂ ਨੂੰ ਪਹਿਲ ਦੇਤੀ ਅਤੇ ਰਿਸ਼ਤਿਆਂ ਨੂੰ ਪਿੱਛੇ ਰੱਖਿਆ। ਪਹਿਲਾਂ ਸੀ ਜਿਹੜਾ, ਪਹਿਲਾਂ ਅਗਲਾ ਰਿਸ਼ਤਿਆਂ ਨੂੰ ਪਹਿਲ 'ਤੇ ਰੱਖਦਾ ਸੀਗਾ, ਕੰਮ ਨੂੰ ਪਿੱਛੇ ਰੱਖਦਾ ਸੀ। ਕੰਮ ਦਾ ਕੋਈ ਨਹੀਂ, ਚਲੋ ਕੰਮ ਆਪਾਂ ਫੇਰ ਕਰ ਲੈਣਾ, ਹੈ ਨਾ, ਚਲੋ ਆਪਣਿਆਂ ਨੂੰ ਮਿਲੀਏ, ਜੇ ਕੋਈ ਬਿਮਾਰ ਹੋ ਗਿਆ, ਚਲੋ ਬਈ ਭੱਜ ਕੇ ਉਹਦਾ ਪਤਾ ਲੈ ਕੇ ਆਈਏ। ਅਤੇ ਹੁਣ ਆਪਾਂ ਸੋਚ ਲੈਂਦੇ ਹਾਂ, ਚਲੋ ਟਾਈਮ ਨਹੀਂ ਗਾ, ਆਪਾਂ ਕਾਲ ਕਰਕੇ ਪਤਾ ਕਰਦੇ ਹਾਂ ਵੀ ਕਿੱਦਾਂ ਉਹਦੀ ਸਿਹਤ। ਚਲੋ ਉਹਨੇ ਅੱਗੋਂ ਕਿਹਾ, ਆਪਾਂ ਕਾਲ ਕੀਤੀ, ਉਹਨੇ ਕਿਹਾ ਠੀਕ ਹੈ, ਤਾਂ ਆਪਾਂ ਕਹਿ ਦਿੰਦੇ ਹਾਂ ਹੁਣ ਤਾਂ ਉਹਦੀ ਸਿਹਤ ਠੀਕ ਹੈ, ਚਲੋ ਜਿੱਦੇ ਟਾਈਮ ਮਿਲਿਆ ਆਪਾਂ ਹੋ ਆਵਾਂਗੇ। ਅਤੇ ਇਹਨਾਂ ਚੀਜ਼ਾਂ ਕਰਕੇ ਕੁਛ ਤਾਂ ਆਪਾਂ ਆਪਣੇ ਆਪ ਨੂੰ ਹੀ ਵੀ ਅੱਗੇ ਲਿਆ ਕੇ ਅਤੇ ਰਿਸ਼ਤਿਆਂ ਨੂੰ ਪਿੱਛੇ ਕੀਤਾ, ਕੁਛ ਜਿਹੜਾ ਆਪਣਾ ਟਾਈਮ ਸੀਗਾ, ਟਾਈਮ ਨੇ ਆਪਾਂ ਨੂੰ ਵੀ ਪਿੱਛੇ ਕਰਤਾ ਰਿਸ਼ਤਿਆਂ ਤੋਂ। ਕਿਉਂ ਆਪਾਂ ਟਾਈਮ ਕੱਢ ਕੇ ਨਹੀਂ ਰਾਜੀ ਅਤੇ ਟਾਈਮ ਹੈ, ਫਿਰ ਟਾਈਮ ਨੇ ਤਾਂ ਨਿਕਲਣਾ ਹੀ ਆ। ਪਰ ਬਈ ਹੈ ਨਾ, ਜਦੋਂ ਆਪਾਂ ਆਪਣੇ ਰਿਸ਼ਤਿਆਂ ਨੂੰ ਨਹੀਂ ਨਾ ਪਹਿਲ ਦਿੰਦੇ ਗੇ, ਅਤੇ ਫਿਰ ਆਪਣੇ ਵਾਸਤੇ ਆਪਾਂ ਇਹ ਨਹੀਂ ਹੈ ਨਾ ਵੀ ਕਹਿੰਦੇ ਵੀ ਕੰਮ ਨਹੀਂ ਜ਼ਰੂਰੀ, ਕੰਮ ਵੀ ਬਹੁਤ ਜ਼ਰੂਰੀ ਆ। ਵੀ ਅੱਜ ਕੱਲ੍ਹ ਜਿਹੜੀ ਲਾਈਫ ਹੋ ਗਈ ਹੈ ਨਾ, ਵੀ ਕਹਿ ਦਈਏ ਵੀ ਜੇ ਬੰਦੇ ਕੋਲੇ ਪੈਸਾ ਤਾਂ ਅਗਲਾ ਪੁੱਛਦਾ ਬਰਾਬਰ ਵਾਲਾ ਵੀ, ਅਤੇ ਜੇ ਨਹੀਂ ਹੈ ਤਾਂ ਅਗਲਾ ਕੋਈ ਝਾਕਦਾ ਵੀ ਨਹੀਂ। ਕੰਮ ਨੂੰ ਵੀ ਪਹਿਲ ਚਾਹੀਦੀ ਆ ਅਤੇ ਨਾਲ ਨਾਲ ਰਿਸ਼ਤਿਆਂ ਨੂੰ ਵੀ ਚਾਹੀਦੀ ਆ। ਵੀ ਜਿਵੇਂ ਹੁਣ ਆਪਦੇ ਭੈਣ ਭਰਾ ਹੋ ਗਏ ਅਤੇ ਚਾਚੇ ਤਾਏ ਹੋ ਗਏ, ਭੂਆ, ਮਾਮੀਆਂ, ਮਾਸੀਆਂ, ਸਾਰੇ ਰਿਸ਼ਤੇ ਹੋ ਗਏ, ਹੈ ਨਾ। ਆਪਣੀ ਲਾਈਫ ਦੇ ਵਿੱਚ ਇੱਕ ਵਾਰੀ ਰਿਸ਼ਤੇ ਬਣਦੇ ਆ, ਕੋਈ ਵੀ ਰਿਸ਼ਤਾ ਆਪਾਂ ਨੂੰ ਇੱਕ ਵਾਰੀ ਮਿਲਦਾ ਹੈਗਾ। ਅਗਲੀ ਜ਼ਿੰਦਗੀ ਕੀ ਪਤਾ ਮਿਲਣੀ ਹੈ ਜਾਂ ਨਹੀਂ ਮਿਲਣੀ, ਅੱਗੇ ਰਿਸ਼ਤੇ ਆਉਣੇ ਆ ਜਾਂ ਨਹੀਂ ਆਉਣੇਗੇ, ਅਤੇ ਚੰਗੇ ਆ ਜਾਂ ਮਾੜੇ ਆ, ਇਹਨਾਂ ਨੂੰ ਆਪਾਂ ਐਸੇ ਜ਼ਿੰਦਗੀ 'ਚ ਹੀ ਹੈ ਨਾ ਬਣਾ ਕੇ ਰੱਖਾਂਗੇ। ਵੀ ਚਲੋ ਆਪਾਂ ਆਪਣੇ ਪੱਖੋਂ ਵੀ ਚੰਗਾ ਸਮਝ ਕੇ ਚੱਲੀਏ, ਅੱਗੋਂ ਦੇਖਦੇ ਹਾਂ ਵੀ ਬਰਾਬਰ ਵਾਲਾ ਤਾਂ ਵੀ ਕਿੱਦਾਂ ਦਾ ਹੋਊਗਾ, ਉਹ ਉਹਦੇ 'ਤੇ ਡਿਪੈਂਡ ਕਰਦਾ ਹੁੰਦਾ। ਆਪਾਂ ਆਪਣੇ ਹਿਸਾਬ ਨਾਲ ਚੰਗੇ ਚੱਲ ਕੇ ਦੇਖੀਏ ਤਾਂ ਵੀ ਸਾਰੇ ਰਿਸ਼ਤਿਆਂ ਨੂੰ ਜੇ ਥੋੜ੍ਹਾ ਥੋੜ੍ਹਾ ਵੀ ਟਾਈਮ ਮਿਲਦਾ ਹੈ ਨਾ, ਜਿਵੇਂ ਭੂਆ 'ਤੇ ਹੀ ਲਾ ਲਓ ਵੀ ਜੇ ਭੂਆ ਇਸ ਘਰ ਦੀ ਕੁੜੀ ਹੁੰਦੀ ਆ ਅਤੇ ਉਹਨੂੰ ਵੀ ਇੱਦਾਂ ਲੱਗਦਾ ਵੀ ਜਾਂ ਮੈਂ ਇਹਨਾਂ ਕੋਲ ਆਵਾਂ ਜਾਵਾਂ, ਚਾਰ ਦਿਨ ਮਿਲਾਂ, ਜਾਂ ਵੀ ਇਹ ਮੇਰੇ ਕੋਲ ਆਉਣ। ਕੋਈ ਜਿਵੇਂ ਹੁਣ ਤਿੱਥ ਤਿਉਹਾਰ ਆ ਜਾਂਦੇ ਆ ਹੈ ਨਾ, ਆਪਣੇ ਤਿਉਹਾਰ ਹੁੰਦੇ ਆ, ਲੋਹੜੀ ਹੋ ਗਈ, ਦੀਵਾਲੀ ਹੋ ਗਈ, ਰੱਖੜੀ ਹੋ ਗਈ, ਅਤੇ ਕਿੰਨਾ ਵੀ ਹੈ ਨਾ ਘਰ ਦੀ ਕੁੜੀ ਨੂੰ ਚਾਅ ਹੁੰਦਾ ਵੀ ਮੇਰੇ ਕੋਲ ਆਉਣ। ਅਤੇ ਜਦੋਂ ਆਪਾਂ ਨੂੰ ਇੱਦਾਂ ਲੱਗਦਾ ਵੀ ਅੱਜ ਮੇਰੇ ਕੋਲ ਟਾਈਮ ਨਹੀਂ ਸੀਗਾ, ਅੱਜ ਮੈਂ ਜ਼ਿਆਦਾ ਬਿਜ਼ੀ ਸੀ, ਜਾਂ ਇੰਨੇ ਕੁ ਦਿਨਾਂ ਤੱਕ ਟਾਈਮ ਕੱਢ ਕੇ ਦੇਖਦੇ ਹਾਂ, ਜੇ ਟਾਈਮ ਹੋਇਆ ਤਾਂ ਜ਼ਰੂਰ ਆਵਾਂਗੇ। ਅਤੇ ਜਦੋਂ ਜਿਵੇਂ ਕਿ ਹੈ ਨਾ ਤਿਉਹਾਰ ਨੇ ਆਉਣਾ ਹੁੰਦਾ, ਅਤੇ ਉਸ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਵੇਟ ਹੋਣ ਲੱਗ ਜਾਂਦੀ ਆ ਵੀ ਇਸ ਤਿਉਹਾਰ 'ਤੇ ਵੀ ਮੇਰੇ ਆਉਣਗੇ, ਭਤੀਜੇ ਆਉਣਗੇ, ਭਰਾ ਆਉਣਗੇ, ਹੈ ਨਾ। ਅਤੇ ਜਿਵੇਂ ਜਿਵੇਂ ਤਿਉਹਾਰ ਦਾ ਨੇੜਾ ਹੁੰਦਾ, ਉਵੇਂ ਉਵੇਂ ਉਡੀਕ ਉਡੀਕ ਵਧੀ ਜਾਂਦੀ ਹੈ, ਵਧੀ ਜਾਂਦੀ ਹੈ। ਅਤੇ ਜੇ ਕੁਦਰਤੀ ਨਾ ਜਾਇਆ ਜਾਂਦਾ ਤਾਂ ਫਿਰ ਇੱਦਾਂ ਲੱਗਦਾ ਵੀ ਇਹ ਤਿਉਹਾਰ ਸੀਗਾ ਅਤੇ ਇੱਥੇ ਵੀ ਆਏ ਨਹੀਂ ਗੇ। ਚਲੋ ਅਗਲਾ ਮਨ ਸਮਝਾ ਲੈਂਦਾ ਵੀ ਕੰਮ ਹੋ ਗਿਆ ਤਾਂ ਨਹੀਂ ਆਇਆ ਗਿਆ, ਪਰ ਨਹੀਂ, ਇੰਨੇ ਕੁ ਰਿਸ਼ਤਿਆਂ ਵਾਸਤੇ ਇੰਨਾ ਕੁ ਟਾਈਮ ਹੈ ਨਾ ਵੀ ਜਿਵੇਂ ਆਪਾਂ ਦੋ ਮਹੀਨਿਆਂ ਬਾਅਦ ਵੀ ਗੇੜਾ ਲਾਈਏ, ਤਿੰਨਾਂ ਬਾਅਦ ਵੀ ਗੇੜਾ ਲਾਈਏ, ਜੇ ਕਾਲ 'ਤੇ ਗੱਲ ਹੁੰਦੀ ਹੈ ਤਾਂ ਮੰਨ ਕੇ ਚਲੋ ਵੀ ਹਫ਼ਤੇ ਬਾਅਦ ਤਾਂ ਆਪਾਂ ਟਾਈਮ ਕੱਢੀਏ ਵੀ ਹਫ਼ਤੇ ਬਾਅਦ ਸਾਰਿਆਂ ਨਾਲ ਗੱਲ ਹੋਵੇ, ਹੈ ਨਾ। ਅਤੇ ਬਾਕੀ ਫਿਰ ਹੈ ਨਾ ਵੀ ਜਿਵੇਂ ਕੰਮ ਹੋ ਗਏ, ਵੀ ਚਲੋ ਆਪਾਂ ਕਾਲਾਂ 'ਤੇ ਗੱਲਾਂ ਕਰਨੀਆਂ ਹੈ ਨਾ, ਵੀ ਫੋਨ 'ਤੇ ਆਪਾਂ ਗੱਲਾਂ ਕਰ ਲੈਂਦੇ ਹਾਂ, ਚਲੋ ਆਪਾਂ ਨੂੰ ਇੱਕ ਤਰ੍ਹਾਂ ਸਮਝਦੇ ਹਾਂ ਆਪਾਂ ਵੀ ਮਿਲਿਆਂ ਵਰਗੀ ਗੱਲ ਹੋ ਗਈ। ਕਿੱਥੇ ਹੁਣ ਆਪਾਂ ਆਪਣੇ ਮਾਂ ਪਿਓ ਕੋਲੇ, ਆਪਦੇ ਭੈਣ ਭਰਾਵਾਂ ਕੋਲੇ, ਆਪਦੀ ਫੈਮਿਲੀ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ, ਕਿੱਥੇ ਹੁਣ ਫੋਨ 'ਤੇ ਗੱਲਾਂ ਕਰਨੀਆਂ, ਉਹ ਗੱਲ ਨਹੀਂ ਰਹਿੰਦੀ ਗੀ। ਅਤੇ ਥੋੜ੍ਹੇ ਟਾਈਮ ਬਾਅਦ ਮਿਲਣਾ ਕਰਨਾ ਹੈ ਨਾ ਤਾਂ ਜ਼ਰੂਰੀ ਹੁੰਦਾ, ਕਿਉਂਕਿ ਇਹ ਨਹੀਂ ਪਤਾ ਹੈ ਨਾ ਵੀ ਆਪਣੇ ਨਾਲ ਕੱਲ੍ਹ ਨੂੰ ਕੀ ਹੋਣਾ, ਵੀ ਅੱਜ ਹੈ ਜਿਹੜਾ ਆਪਣੇ 'ਤੇ ਵਧੀਆ ਚੱਲੀ ਜਾਂਦਾ, ਕੱਲ੍ਹ ਨੂੰ ਆਪਣੇ 'ਤੇ ਕਿੱਦਾਂ ਦਾ ਆਊਗਾ, ਜਾਂ ਆਪਾਂ ਹੋਵਾਂਗੇ ਜਾਂ ਨਾ ਹੋਵਾਂਗੇ, ਉਹ ਕੱਲ੍ਹ ਕਿਸੇ ਨੇ ਨਹੀਂ ਦੇਖਿਆ। ਅਤੇ ਜਿਹੜਾ ਆਪਣਾ ਚੱਲ ਰਿਹਾ ਹੁੰਦਾ ਹੈਗਾ ਟਾਈਮ, ਉਹਨੂੰ ਆਪਾਂ ਵਧੀਆ ਵਧੀਆ ਕਰਕੇ ਚੱਲੀਏ, ਸਾਰਿਆਂ ਦੇ ਨਾਲ ਵਧੀਆ ਮਿਲ ਵਰਤ ਕੇ ਹੈ ਨਾ, ਅਤੇ ਸਾਰੇ ਰਿਸ਼ਤਿਆਂ ਦੇ ਲਈ ਟਾਈਮ ਕੱਢੀਏ ਤਾਂ ਬਹੁਤ ਹੀ ਵਧੀਆ। ਅਤੇ ਬਾਕੀ ਜਿਹੜੇ ਕੰਮ ਹੈ ਹੈ ਨਾ, ਕੰਮ ਤਾਂ ਚੱਲਦੇ ਹੀ ਰਹਿੰਦੇ ਆ, ਵੀ ਜਿਵੇਂ ਆਪਣੇ 'ਤੇ ਲਾ ਲਓ ਹੈ ਨਾ, ਜਿਵੇਂ ਜਿਵੇਂ ਆਪਣੀ ਏਜ ਵੱਧਦੀ ਵੱਧਦੀ ਜਾਂਦੀ ਆ, ਉਵੇਂ ਉਵੇਂ ਆਪਣੀ ਜਿਹੜੀ ਰਿਸਪੋਂਸੀਬਿਲਟੀ ਹੁੰਦੀ ਆ ਉਹ ਵੀ ਵੱਧਦੀ ਜਾਂਦੀ ਆ। ਜਿਵੇਂ ਕਿ ਲਾ ਲਓ ਮੈਰਿਜ ਤੋਂ ਪਹਿਲਾਂ ਦੀ ਲਾਈਫ ਹੁੰਦੀ ਹੈ ਜਿਹੜੀ ਆਪਣੀ, ਜਿਵੇਂ ਬਚਪਨ ਲਾ ਲਓ, ਫਿਰ ਬਚਪਨ ਤੋਂ ਅੱਗੇ ਜਿਵੇਂ ਆਪਾਂ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਹਾਂ ਤਾਂ ਉਸ ਤਰ੍ਹਾਂ ਲਾ ਲਓ ਵੀ ਆਪਣੀ ਜਵਾਨੀ 'ਚ ਜਾ ਕੇ ਰਿਸਪੋਂਸੀਬਿਲਟੀ ਹੋਰ ਬਣਦੀ ਆ। ਅਤੇ ਫਿਰ ਆਪਣੀ ਮੈਰਿਜ ਤੋਂ ਬਾਅਦ ਦੀ ਜਿਹੜੀ ਲਾਈਫ ਹੁੰਦੀ ਆ ਉਹ ਹੋਰ ਹੋ ਜਾਂਦੀ ਹੈ, ਅਤੇ ਉਸ ਤੋਂ ਬਾਅਦ ਬੱਚਿਆਂ ਤੋਂ ਬਾਅਦ ਹੋਰ ਲਾਈਫ ਹੋ ਜਾਂਦੀ ਹੈ, ਅਤੇ ਫਿਰ ਅੱਗੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੱਥੋਂ ਤੱਕ ਲਾਈਫ ਜਾਂਦੀ ਹੈਗੀ ਆ, ਹੈ ਨਾ। ਲਾਈਫ ਬਿਜ਼ੀ ਬਿਜ਼ੀ ਹੁੰਦੀ ਜਾਂਦੀ ਹੈ, ਉਸ 'ਚ ਆਪਾਂ ਨੂੰ ਟਾਈਮ ਘੱਟ ਤਾਂ ਮਿਲਦਾ। ਪਰ ਇਹ ਨਹੀਂ ਹੈ ਨਾ ਵੀ ਲਾਈਫ ਬਿਜ਼ੀ ਹੋਈ ਜਾਂਦੀ ਹੈ ਅਤੇ ਆਪਾਂ ਆਪਣਿਆਂ ਨੂੰ ਵੀ ਟਾਈਮ ਨਹੀਂ ਦੇ ਪਾਉਂਦੇ ਗੇ। ਕੁਛ ਕੁ ਟਾਈਮ ਕੱਢਣਾ ਜ਼ਰੂਰੀ ਆ, ਸਾਰਿਆਂ ਲਈ ਕੱਢਣਾ ਜ਼ਰੂਰੀ ਆ, ਹੈ ਨਾ। ਇੱਦਾਂ ਬਈ ਸਾਰੇ ਮਿਹਰਬਾਨੀ ਕਰਕੇ ਸਾਰੇ ਆਪਣਿਆਂ ਨੂੰ ਟਾਈਮ ਦਿਆ ਕਰੋ, ਆਪਣੇ ਰਿਸ਼ਤਿਆਂ ਨੂੰ, ਭੂਆ, ਮਾਮੀਆਂ, ਮਾਸੀਆਂ, ਚਾਚੀਆਂ, ਸਾਰਿਆਂ ਨਾਲ ਵਧੀਆ ਰਿਸ਼ਤਿਆਂ 'ਚ ਜੁੜ ਕੇ ਰਿਹਾ ਕਰੋ। ਅਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ। Thank you.